ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜ਼ੂਰ ਦੇ ਚਰਨਾਂ ਵਿੱਚ ਸੁਭਾਇਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਬਹੁਤ ਹੀ ਵਡਭਾਗੇ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਅੰਦਰ ਰਾਤਰੀ ਦੇ ਦੀਵਾਨ ਵਿੱਚ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਰਹਿਮਤਾਂ ਕਰਦੇ ਨੇ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕਿ ਭਾਈ ਸਤ ਸੰਗਤ ਦੇ ਵਿੱਚ ਮਿਲ ਕੇ ਕੇਵਲ ਨਾਮ ਜਪ। ਕਈ ਵਾਰੀ ਇੱਦਾਂ ਲੱਗਦਾ ਵੀ ਮਹਾਰਾਜ ਕੇਵਲ ਨਾਮ ਜਪਣ ਦੀ ਕਿਉਂ ਗੱਲ ਕਰਦੇ, ਇਹਦਾ ਕੋਈ ਕਾਰਨ ਹੈ। ਕਿਉਂਕਿ ਜਿਹੜੇ ਨਾਮ ਤੋਂ ਟੁੱਟੇ ਨੇ, ਅੱਜ ਸੰਸਾਰ ਦੀ ਜਿਹੜੀ ਹਾਲਤ ਅਸੀਂ ਦੇਖ ਰਹੇ ਹਾਂ ਨਾ, ਹਰ ਪੱਖ ਤੋਂ ਅੱਜ ਲੁੱਟ ਖਸੁੱਟ, ਅੱਜ ਧੋਖਾ ਦਿੱਤਾ ਜਾ ਰਿਹਾ ਹੈ। ਉਹਦਾ ਵੱਡਾ ਕਾਰਨ ਹੈ ਵੀ ਸਾਡੇ ਸੁਭਾਅ ਦੇ ਵਿੱਚ ਗੰਦਗੀ ਪੈ ਗਈ ਹੈ। ਜਦੋਂ ਸੁਭਾਅ ਦੇ ਵਿੱਚ ਗੰਦ ਪੈ ਜਾਵੇ ਨਾ, ਫਿਰ ਜੋ ਅੰਦਰ ਹੁੰਦਾ ਹੈ ਉਹੀ ਬਾਹਰ ਆਉਂਦਾ ਹੈ। ਜੋ ਚਿੱਤ ਦੇ ਵਿੱਚ ਹੋਵੇਗਾ ਉਹੀ ਦੁਨੀਆ ਦੇ ਵਿੱਚ ਪ੍ਰਗਟ ਹੋਣਾ ਹੈ। ਜੇ ਧਰਤੀ ਵਿੱਚ ਪਾਣੀ ਹੋਵੇ ਨਾ, ਫੇਰ ਹੀ ਉੱਥੇ ਨਲਕਾ ਲੱਗ ਸਕਦਾ, ਤੇ ਜੇ ਪਾਣੀ ਨਹੀਂ ਤੇ ਫਿਰ ਨਲਕਾ ਕੀ ਲਾਉਣਾ। ਜੇ ਧਰਤੀ ਵਿੱਚ ਪਾਣੀ ਹੀ ਨਾ ਹੋਵੇ ਤੇ ਉੱਥੇ ਖੂਹ ਨਹੀਂ ਖੋਦਿਆ ਜਾ ਸਕਦਾ, ਉੱਥੇ ਨਲਕਾ ਨਹੀਂ ਲੱਗ ਸਕਦਾ। ਤੇ ਧਰਤੀ ਦਾ ਉਹ ਜਿਹੜਾ ਹਿੱਸਾ ਹੈ ਉਹ ਕਿਸੇ ਦੀ ਪਿਆਸ ਨਹੀਂ ਬੁਝਾ ਸਕਦਾ, ਕਿਉਂਕਿ ਧਰਤੀ ਦੇ ਹੇਠਾਂ ਪਾਣੀ ਨਹੀਂ। ਇਸੇ ਤਰ੍ਹਾਂ ਜੇ ਮਨੁੱਖ ਦੇ ਚਿੱਤ ਦੇ ਵਿੱਚ, ਉਹਦੇ ਅੰਤਸ਼ਕਰਨ ਦੇ ਵਿੱਚ ਸ਼ੁਭ ਗੁਣ ਨਾ ਹੋਣ, ਤੇ ਜੋ ਉੱਥੇ ਹੋਵੇਗਾ ਉਹੀ ਪ੍ਰਗਟ ਹੋਣਾ, ਉਹੀ ਗੰਦਗੀ ਬਾਹਰ ਆਉਣੀ ਹੈ। ਇਸ ਕਰਕੇ ਮੇਰੇ ਸਾਹਿਬ ਆਖਦੇ ਨੇ, ਕਹਿੰਦੇ ਭਾਈ ਨਾਮ ਜਪ, ਨਾਮ ਜਪ ਕੇ ਤੇਰੇ ਅੰਦਰ ਪਰਮੇਸ਼ਰ ਦੇ ਨਾਮ ਨੇ ਤੈਨੂੰ ਅੰਮ੍ਰਿਤ ਦਾ ਧਾਰੀ ਬਣਾ ਦੇਣਾ, ਤੇਰੇ ਜੀਵਨ ਦੇ ਵਿੱਚ ਅੰਮ੍ਰਿਤ ਦੀ ਧਾਰਾ ਪ੍ਰਗਟ ਹੋ ਜਾਣੀ ਹੈ। ਸੋ ਇਸ ਕਰਕੇ ਇਹ ਸਤ ਸੰਗਤ ਇੱਕ ਵਸੀਲਾ ਹੈ, ਸਤ ਸੰਗਤ ਇੱਕ ਐਸਾ ਸਾਧਨ ਹੈ, ਸਤ ਸੰਗਤ ਇੱਕ ਐਸੀ ਕਲਾਸ, ਇੱਕ ਐਸੀ ਪਾਠਸ਼ਾਲਾ ਹੈ ਜਿੱਥੇ ਬਹਿ ਕੇ ਹਰੀ ਦੇ ਗੁਣਾਂ ਨੂੰ ਸਿੱਖਿਆ ਜਾਣਾ ਹੈ। ਦੁਨਿਆਵੀ ਕਲਾਸਾਂ ਦੇ ਵਿੱਚ, ਦੁਨਿਆਵੀ ਸਕੂਲਾਂ ਦੇ ਵਿੱਚ ਆਪਾਂ ਪਰਮਾਤਮਾ ਦੇ ਨਹੀਂ, ਦੁਨੀਆ ਦੇ ਗੁਣ ਸਿੱਖਦੇ ਹਾਂ। ਜਿੰਨੀਆਂ ਵੀ ਤੁਹਾਡੀਆਂ ਸਿਲੇਬਸ ਦੀਆਂ ਕਿਤਾਬਾਂ ਨੇ, ਉਹਦੇ ਵਿੱਚ ਦੁਨੀਆ ਦੇ ਗੁਣ ਨੇ, ਪਰਮਾਤਮਾ ਦੇ ਗੁਣ ਨਹੀਂ। ਪਰ ਸਤ ਸੰਗਤ ਵਿੱਚ ਆ ਕੇ ਅਸੀਂ ਪਰਮਾਤਮਾ ਦੇ ਗੁਣ ਗਾਉਣੇ ਆ। ਗੁਣ ਗੋਬਿੰਦ ਗਾਇਓ ਨਹੀਂ, ਤੇ ਜਿਹੜੇ ਗੁਣ ਨਹੀਂ ਗਾਉਂਦੇ ਮਹਾਰਾਜ ਕਹਿੰਦੇ ਉਹਨਾਂ ਦਾ ਜਨਮ ਵਿਅਰਥ ਚਲੇ ਜਾਂਦਾ, ਜਨਮ ਅਕਾਰਥ ਕੀਨ, ਉਹਨਾਂ ਨੇ ਆਪਣਾ ਜਨਮ ਵਿਅਰਥ ਗਵਾ ਲਿਆ। ਇਸ ਕਰਕੇ ਮਹਾਰਾਜ ਕਹਿੰਦੇ ਭਜ ਕੇਵਲ ਨਾਮ ਮਿਲ ਸਾਧ ਸੰਗਤ। ਕਹਿੰਦੇ ਸਾਧ ਸੰਗਤ ਵਿੱਚ ਮਿਲ ਕੇ ਕੇਵਲ ਪਰਮਾਤਮਾ ਦਾ ਨਾਮ ਜਪ। ਇਸ ਕਰਕੇ ਆਓ ਸਮੂਹ ਮਾਈ ਭਾਈ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚੀਏ, ਇਹ ਜੀਵਨ ਦੀਆਂ ਘੜੀਆਂ ਸਾਡੀਆਂ ਸਫਲ ਹੋ ਜਾਣ। ਆਓ ਇੱਕ ਵਾਰ ਸਾਰੀ ਸੰਗਤ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਕਿਸੇ ਦੇ ਨਾਲ ਜਦੋਂ ਗੱਲ ਹੁੰਦੀ ਹੈ ਤੇ ਕਈ ਵਾਰੀ ਲੋਕ ਬੜੇ ਪਰੇਸ਼ਾਨ ਮਿਲਦੇ ਆ, ਤੇ ਕਈ ਤੇ ਇਦਾਂ ਦੇ ਮਿਲਦੇ ਨੇ ਜਿਹੜੇ ਖਾਹ ਮਖਾਈ ਦੁਖੀ ਹੁੰਦੇ ਆ, ਐਵੇਂ ਦੁਖੀ ਹੁੰਦੇ ਆ ਬਿਨਾਂ ਕਿਸੇ ਗੱਲ ਤੋਂ। ਦੋ ਗੱਲਾਂ ਨੇ, ਜਿਹੜਾ ਸਾਡਾ ਮਾਨਸਿਕ ਪੱਧਰ ਹੈ, ਇੱਕ ਬਿਨਾਂ ਗੱਲ ਤੋਂ ਅਸੀਂ ਦੁਖੀ ਹੁੰਨੇ ਆ, ਦੂਸਰਾ ਗੱਲਾਂ ਕਰਕੇ ਦੁਖੀ ਹੁੰਨੇ ਆ, ਗੱਲਾਂ ਕਰਕੇ।
ਕਿਉਂ? ਕਿਉਂਕਿ ਜਿੱਥੇ ਮਨ ਵਿਹਲਾ ਹੈ ਬਿਨਾਂ ਗੱਲ ਤੋਂ, ਉੱਥੇ ਵੀ ਦੁਖੀ ਹੋਵਾਂਗੇ, ਤੇ ਜਿੱਥੇ ਸਾਡਾ ਮਨ ਵਿਕਾਰਾਂ ਦੇ ਵਿੱਚ ਖੁੱਭਿਆ ਹੋਇਆ ਹੈ, ਉੱਥੇ ਵੀ ਦੁਖੀ ਹੋਵਾਂਗੇ। ਇਹ ਦੋ ਪੱਖ ਨੇ। ਮਨ ਨੂੰ ਵਿਹਲਾ ਛੱਡੋਗੇ ਫੇਰ ਵੀ ਦੁੱਖ ਹੈ, ਤੇ ਜੇ ਮਨ ਨੂੰ ਵਿਕਾਰਾਂ ਦੇ ਵਿੱਚ ਲਾ ਦਿਆਂਗੇ ਫੇਰ ਵੀ ਦੁੱਖ ਹੈ। ਇਹ ਦੋ ਪੱਖ ਨੇ ਮਨ ਦੇ। ਇਸ ਕਰਕੇ ਮੇਰੇ ਸਾਹਿਬ ਨੇ ਆਖਿਆ, ਕਹਿੰਦੇ ਭਾਈ ਮਨ ਨੂੰ ਨਾ ਤੇ ਵਿਹਲਾ ਛੱਡਣਾ ਹੈ ਤੇ ਨਾ ਇਸ ਮਨ ਨੂੰ ਵਿਕਾਰਾਂ ਦੇ ਵਿੱਚ ਲਾਉਣਾ ਹੈ। ਇਹਨੂੰ ਕਿੱਥੇ ਲਾਉਣਾ ਹੈ? ਕਹਿੰਦੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਲਾਉਣਾ ਹੈ। ਇੱਕ ਤੇ ਮਨ, ਆਪਾਂ ਕਈ ਵਾਰੀ ਕਹਿ ਦਿੰਦੇ ਨਾ, ਵਿਹਲਾ ਮਨ ਸ਼ੈਤਾਨ ਦਾ ਘਰ। ਕਈ ਵਾਰੀ ਆਪਾਂ ਕਹਿ ਦਿੰਦੇ ਵੀ ਵਿਹਲਾ ਹੋਵੇਗਾ ਤੇ ਸ਼ੈਤਾਨ ਦਾ ਘਰ ਹੈ, ਇਹਨੇ ਸ਼ੈਤਾਨੀਆਂ ਕਰਨੀਆਂ। ਤੇ ਦੂਸਰੀ ਬੇਨਤੀ, ਜਦੋਂ ਮਨ ਰੁਕ ਗਿਆ ਨਾ, ਪਾਣੀ ਚੱਲਦਾ ਹੋਵੇ ਤੇ ਕਿਸੇ ਦੀ ਪਿਆਸ ਬੁਝਾ ਸਕਦਾ ਤੇ ਮੰਜ਼ਿਲ ਤੇ ਪਹੁੰਚ ਸਕਦਾ। ਜਦੋਂ ਪਾਣੀ ਰੁਕ ਜਾਵੇ ਨਾ, ਉਹਦੇ ਵਿੱਚ ਮੱਛਰ, ਮੱਖੀਆਂ, ਗੰਦਗੀ ਤੇ ਦੁਰਗੰਧ ਪੈਦਾ ਹੋ ਜਾਂਦੀ ਹੈ। ਜਦੋਂ ਪਾਣੀ ਰੁਕ ਜਾਵੇ ਨਾ, ਉਹਦੇ ਵਿੱਚ ਮੱਛਰ, ਮੱਖੀਆਂ ਤੇ ਦੁਰਗੰਧ ਪੈਦਾ ਹੋ ਜਾਂਦੀ ਹੈ। ਉਹ ਕਿਸੇ ਦੀ ਪਿਆਸ ਬੁਝਾਉਣ ਦੇ ਫਿਰ ਕਾਬਲ ਨਹੀਂ ਰਹਿੰਦਾ, ਕਿਉਂਕਿ ਗੰਦਾ ਹੋ ਗਿਆ। ਇੱਕ ਤੇ ਪਿਆਸ ਬੁਝਾਉਣ ਦੇ ਕਾਬਲ ਨਹੀਂ ਰਿਹਾ, ਤੇ ਦੂਸਰਾ ਉਹ ਆਪਣੀ ਮੰਜ਼ਿਲ ਵੱਲ ਜਿਹੜਾ ਜਾ ਰਿਹਾ ਸੀ ਉੱਥੋਂ ਵੀ ਖੁੰਝ ਗਿਆ। ਹੁਣ ਉਹਦੀ ਮੰਜ਼ਿਲ ਉੱਥੋਂ ਬਹੁਤ ਦੂਰ ਹੋ ਗਈ। ਇਸੇ ਤਰ੍ਹਾਂ ਪਿਆਰਿਓ ਮਨ ਦਾ ਸੁਭਾਅ ਹੈ, ਜਦੋਂ ਚੱਲਣਾ ਬੰਦ ਕਰ ਦਿੰਦਾ ਹੈ, ਆਪਣੇ ਆਪ ਦੇ ਵਿੱਚ ਮਨੁੱਖ ਆਪਣੇ ਖਿਆਲਾਂ ਦੇ ਵਿੱਚ ਖੋਇਆ ਰਹਿੰਦਾ ਹੈ, ਇਹਨੂੰ ਸਟ੍ਰੈਸ ਆਖਿਆ ਜਾਂਦਾ ਹੈ। ਅੱਜ ਸਭ ਤੋਂ ਵੱਡੀ ਬਿਮਾਰੀ ਸੰਸਾਰ ਦੇ ਵਿੱਚ ਇਹ ਫੈਲ ਰਹੀ ਹੈ ਸਟ੍ਰੈਸ ਦੀ। ਅੱਜ ਜਿਹਨੂੰ ਵੀ ਪੁੱਛੋ ਉਹ ਪਰੇਸ਼ਾਨ ਹੈ, ਰਾਤ ਵੀ ਪਰੇਸ਼ਾਨੀ, ਦਿਨੇ ਵੀ ਪਰੇਸ਼ਾਨੀ, ਜਾਗਦਿਆਂ ਵੀ ਦੁਖੀ ਤੇ ਸੁੱਤਿਆਂ ਵੀ ਦੁਖੀ। ਹੁਣ ਕਈ ਵਾਰੀ ਬੰਦਾ ਕਹਿ ਦਿੰਦਾ ਵੀ ਅਸੀਂ ਗੁਰਦੁਆਰੇ ਕੀ ਲੈਣ ਜਾਣਾ ਹੈ, ਫਿਰ ਨਹੀਂ ਜਾਣਾ, ਫਿਰ ਡਾਕਟਰਾਂ ਕੋਲ ਤੁਰੇ ਫਿਰੋ। ਜਦੋਂ ਗੁਰੂ ਦੇ ਕੋਲ ਨਹੀਂ ਆਵਾਂਗੇ ਫਿਰ ਤੇ ਦੁੱਖ ਹੀ ਆਉਣੇ ਆ, ਕਿਉਂਕਿ ਗੁਰੂ ਕੋਲ ਆਵਾਂਗੇ, ਗੁਰੂ ਕੋਲ ਆ ਕੇ ਬਾਣੀ ਪੜ੍ਹਾਂਗੇ, ਸਾਡੇ ਮਨ ਨੂੰ ਸ਼ਾਂਤੀ ਮਿਲੇਗੀ, ਸਾਡਾ ਮਨ ਵੀ ਦਰੁਸਤ ਹੋਵੇਗਾ, ਸਾਡਾ ਤਨ ਵੀ ਦਰੁਸਤ ਹੋਵੇਗਾ। ਆ ਫਰਕ ਹੈ ਜਿਹੜੇ ਬਾਣੀ ਪੜ੍ਹਦੇ ਆ, ਉਹਨਾਂ ਦਾ ਤਨ ਵੀ ਦਰੁਸਤ, ਉਹਨਾਂ ਦਾ ਮਨ ਵੀ ਦਰੁਸਤ।
ਛੇਵੇਂ ਪਾਤਸ਼ਾਹ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਇੱਕ ਦਿਨ ਸਾਈਂ ਮੀਆਂ ਮੀਰ ਨੂੰ ਮਿਲਣ ਵਾਸਤੇ ਗਏ ਆ। ਸਾਈਂ ਮੀਆਂ ਮੀਰ ਗੁਰੂ ਘਰ ਦੇ ਨਾਲ ਬਹੁਤ ਪਿਆਰ ਰੱਖਣ ਵਾਲੀ ਰੱਬੀ ਰੂਹ ਹੈ। ਇੱਕ ਗੱਲ ਯਾਦ ਰੱਖਿਓ, ਜਿਹੜੇ ਧਰਮੀ ਹੁੰਦੇ ਆ ਨਾ ਜੀ, ਆ ਛੋਟੇ ਛੋਟੇ ਸਾਡੇ ਬੱਚੇ ਬੈਠੇ ਨੇ, ਸਾਡੀਆਂ ਧੀਆਂ ਬੈਠੀਆਂ, ਤੇ ਅਸੀਂ ਕੁਝ ਘਰਾਂ ਦੇ ਵਿੱਚ ਵੀ ਲਿਟਰੇਚਰ ਦੇ ਕੇ ਆਏ ਆ, ਕਿਉਂਕਿ ਸਾਡਾ ਫਰਜ਼ ਹੈ ਲੋਕਾਂ ਨੂੰ ਬੇਨਤੀ ਕਰਨੀ, ਭਾਈ ਗੁਰੂ ਨਾਲ ਜੁੜੋ। ਤੇ ਇਹਨਾਂ ਬੱਚਿਆਂ ਨੂੰ ਇਹ ਗੱਲ ਦੱਸਣੀ ਅੱਜ ਬੜੀ ਜ਼ਰੂਰੀ ਹੈ ਵੀ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ ਵਾਸਤੇ ਤੁਸੀਂ ਅੱਜ ਤਿਆਰੀ ਕਰੋ। ਯਾਦ ਰੱਖਿਓ, ਜੇ ਅੱਜ ਤੁਹਾਡਾ ਚੰਗਾ ਹੋਵੇਗਾ ਨਾ, ਜੇ ਤੁਸੀਂ ਅੱਜ ਨੂੰ ਸਾਂਭ ਲਵੋਗੇ ਤੁਸੀਂ ਕੱਲ੍ਹ ਨੂੰ ਸਾਂਭ ਲਿਆ। ਜੇ ਤੁਸੀਂ ਅੱਜ ਨੂੰ ਨਹੀਂ ਸਾਂਭੋਗੇ ਤੁਹਾਡਾ ਕੱਲ੍ਹ ਉਹ ਨਹੀਂ ਸਾਂਭਿਆ ਜਾਣਾ, ਕਿਉਂਕਿ ਕੱਲ੍ਹ ਕਦੀ ਆਉਣਾ ਹੀ ਨਹੀਂ, ਅੱਜ ਨੇ ਹੀ ਕੱਲ੍ਹ ਬਣਨਾ ਹੈ। ਤੇ ਜੇ ਅਸੀਂ ਅੱਜ ਨੂੰ ਸਾਂਭ ਲਵਾਂਗੇ, ਪ੍ਰੈਜ਼ੈਂਟ ਕਾਲ ਦੇ ਵਿੱਚ, ਵਰਤਮਾਨ ਦੇ ਵਿੱਚ ਅਸੀਂ ਬਾਣੀ ਪੜ੍ਹਨ ਲੱਗ ਗਏ, ਅਸੀਂ ਆਪਣੀ ਪੜ੍ਹਾਈ ਸਮੇਂ ਸਿਰ ਕਰਨ ਲੱਗ ਗਏ, ਸਾਡਾ ਹੋਮਵਰਕ, ਸਾਡੀ ਜਿਹੜਾ ਕਲਾਸ ਵਰਕ ਹੈ ਉਹਨੂੰ ਅਸੀਂ ਘਰ ਦੇ ਕੰਮ ਨੂੰ ਜਾਂ ਜਿਹੜਾ ਕਕਸ਼ਾ ਦੇ ਵਿੱਚ ਕੰਮ ਦਿੱਤਾ ਗਿਆ ਉਸ ਕੰਮ ਨੂੰ ਅਸੀਂ ਸਮੇਂ ਅਨੁਸਾਰ ਕਰਨ ਲੱਗ ਗਏ। ਜੇ ਅਸੀਂ ਅੱਜ ਨੂੰ ਸਾਂਭਣ ਲੱਗ ਗਏ, ਅਸੀਂ ਕੱਲ੍ਹ ਸਾਂਭ ਲੈਣਾ ਹੈ। ਤੇ ਜਿਹੜੇ ਅੱਜ ਨੂੰ ਨਹੀਂ ਨਾ ਸਾਂਭਦੇ, ਜਿਹੜੇ ਮੋਬਾਈਲਾਂ ਤੇ ਸਾਰਾ ਸਾਰਾ ਦਿਨ ਗੇਮਾਂ ਖੇਡੀ ਜਾਂਦੇ ਆ, ਜਿਹੜੇ ਸਾਰਾ ਸਾਰਾ ਦਿਨ ਟੈਲੀਵਿਜ਼ਨ ਤੇ ਮੂਵੀਆਂ ਦੇਖੀ ਜਾਂਦੇ ਆ, ਜਿਹੜੇ ਸਾਰਾ ਸਾਰਾ ਦਿਨ ਰੀਲਾਂ ਦੇਖੀ ਜਾਂਦੇ ਆ, ਉਹ ਰੀਲਾਂ ਦੇਖਣ ਵਾਲੇ ਉਹ ਰੀਅਲ ਲਾਈਫ ਤੋਂ ਬਹੁਤ ਦੂਰ ਹੋ ਜਾਂਦੇ ਆ, ਕਿਉਂਕਿ ਰੀਲਾਂ ਦੇ ਵਿੱਚ ਤੇ ਰੀਅਲ ਲਾਈਫ ਦੇ ਵਿੱਚ ਬੜਾ ਫਰਕ ਹੁੰਦਾ ਹੈ। ਟੈਲੀਵਿਜ਼ਨ ਦੇ ਵਿੱਚ ਜਿਹੜੇ ਨਾਟਕ, ਜਿਹੜੇ ਸੀਰੀਅਲ, ਜਿਹੜੀਆਂ ਫਿਲਮਾਂ ਅਸੀਂ ਅੱਜ ਦੇਖਦੇ ਹਾਂ ਨਾ, ਉਹ ਉਹਨਾਂ ਦਾ ਪੈਸਾ ਕਮਾਉਣ ਦਾ ਸਾਧਨ ਹੈ। ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਬਣਨੀ ਹੈ। ਤੇ ਜ਼ਿਆਦਾਤਰ ਇਹੋ ਜਿਹੇ ਨਾਟਕ ਅੱਜ ਬਣ ਰਹੇ ਨੇ ਜਿਹਦੇ ਵਿੱਚ ਕਲੇਸ਼ ਹੀ ਦਿਖਾਇਆ ਜਾਂਦਾ ਹੈ, ਨੌ ਸੱਸ ਦਾ ਕਲੇਸ਼ ਹੀ ਪਿਆ ਰਹਿੰਦਾ ਹੈ। ਨੌਆਂ ਆਪਣੀ ਵਿਉਂਤਬੰਦੀ ਕਰਕੇ ਸੱਸ ਦੇ ਖਿਲਾਫ ਹੋਈਆਂ ਰਹਿੰਦੀਆਂ ਨੇ ਤੇ ਸੱਸਾਂ ਉਹ ਨੌਵਾਂ ਦੇ ਖਿਲਾਫ ਹੋਈਆਂ ਰਹਿੰਦੀਆਂ ਨੇ। ਇਹੋ ਜਿਹੇ ਨਾਟਕ ਅੱਜ ਸਾਡੇ ਸਮਾਜ ਵਿੱਚ ਆ ਗਏ।
ਤੇ ਮੈਨੂੰ ਮਾਫ ਕਰਿਓ, ਜਿਹੜੇ ਘਰਾਂ ਦੇ ਵਿੱਚ ਕਲੇਸ਼ ਚੱਲੇਗੀ, ਸਵੇਰ ਤੋਂ ਕਲੇਸ਼ ਲੱਗ ਗਈ ਤੇ ਸ਼ਾਮਾਂ ਤੱਕ, ਸੌਂਦਿਆਂ ਤੱਕ, ਰਾਤ ਤੱਕ ਘਰਾਂ ਦੇ ਵਿੱਚ ਟੈਲੀਵਿਜ਼ਨ ਤੇ ਕਲੇਸ਼ ਹੀ ਲੱਗੀ ਰਹੀ, ਮੈਨੂੰ ਮਾਫ ਕਰਿਓ, ਉਹਨਾਂ ਘਰਾਂ ਦੇ ਵਿੱਚ ਫਿਰ ਆਨੰਦ ਕਿੱਥੋਂ ਆਵੇਗਾ? ਜਿਹੜੇ ਘਰਾਂ ਦੇ ਵਿੱਚ ਕਲੇਸ਼ ਹੀ ਆ ਨਾ ਜੀ, ਜਿਹੜੇ ਘਰਾਂ ਦੇ ਵਿੱਚ ਘਟੀਆ ਗੱਲਾਂ, ਘਟੀਆ ਗਾਣੇ ਸੁਣੇ ਗਏ, ਜਿਹੜੇ ਘਰਾਂ ਦੇ ਵਿੱਚ ਮਾੜੇ ਸੀਰੀਅਲ ਤੇ ਫਿਲਮਾਂ ਦੇਖੀਆਂ ਗਈਆਂ, ਜਿਹੜੇ ਘਰਾਂ ਦੇ ਵਿੱਚ, ਮੈਨੂੰ ਮਾਫ ਕਰਿਓ, ਅੱਜ ਸਾਡੇ ਘਰ ਧਰਮਸ਼ਾਲਾ ਨਹੀਂ ਰਹੇ, ਅੱਜ ਸਾਡੇ ਘਰ ਸਿਨੇਮਾ ਹਾਲ ਬਣ ਗਏ ਆ। ਸੱਚ ਹੈ ਨਾ ਜੀ? ਕਦੀ ਭਾਈ ਗੁਰਦਾਸ ਨੇ ਆਖਿਆ ਸੀ, ਘਰ ਘਰ ਅੰਦਰ ਧਰਮਸ਼ਾਲ, ਹੋਵੇ kirtan ਸਦਾ ਵਿਸੋਵਾ। ਕਹਿੰਦੇ ਭਾਈ ਆਪਣੇ ਘਰਾਂ ਨੂੰ ਧਰਮਸ਼ਾਲਾ ਬਣਾਓ। ਹਰ ਘਰ ਦੇ ਵਿੱਚ, ਪੰਜਾਬ ਦਾ ਹਰ ਘਰ ਧਰਮਸ਼ਾਲਾ ਹੋਵੇ। ਧਰਮਸ਼ਾਲਾ ਦਾ ਮਤਲਬ ਪਤਾ ਕੀ ਹੁੰਦਾ ਹੈ? ਬਈ ਉੱਥੇ ਰਹਿਣ ਵਾਲੇ ਇਹ ਸਿੱਖਣ ਵੀ ਅਸੀਂ 4 ਦਿਨ ਦੇ ਪ੍ਰਾਹੁਣੇ ਆ। ਤੇ ਜਿੱਦਣ ਇਹ ਗੱਲ ਆ ਗਈ ਨਾ ਵੀ ਅਸੀਂ 4 ਦਿਨ ਦੇ ਪ੍ਰਾਹੁਣੇ ਆ, ਪੁਰਾਣੇ ਸਮੇਂ ਤੁਸੀਂ ਦੇਖਿਆ ਨਾ ਧਰਮਸ਼ਾਲਾ ਬਣੀ ਹੁੰਦੀ ਸੀ। ਅੱਜ ਵੀ ਕਈ ਤੀਰਥਾਂ ਤੇ ਜਾਂਦੇ ਉੱਥੇ ਧਰਮਸ਼ਾਲਾਵਾਂ ਬਣੀਆਂ ਹੁੰਦੀਆਂ। ਤੇ ਧਰਮਸ਼ਾਲਾ ਕਾਹਦੇ ਵਾਸਤੇ ਹੁੰਦੀ ਹੈ? ਵੀ ਉੱਥੇ ਬੰਦਾ ਰਾਤ ਕੱਟ ਲਵੇ, ਦਿਨੇ ਫੇਰ ਆਪਣੇ ਘਰੇ ਚਲਾ ਜਾਵੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਹਰ ਘਰ ਨੂੰ, ਇਸ ਧਰਤੀ ਨੂੰ ਧਰਮਸ਼ਾਲਾ ਸਮਝੋ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਕਹਿੰਦੇ ਭਾਈ ਆ ਜਿਹੜੀ ਧਰਤੀ ਹੈ ਇਹ ਵੀ ਇੱਕ ਧਰਮਸ਼ਾਲਾ ਹੈ। ਇਹ ਸਾਰੀ ਧਰਤੀ ਨੂੰ ਸਤਿਗੁਰੂ ਜੀ ਨੇ ਧਰਮਸ਼ਾਲਾ ਆਖਿਆ ਹੈ। ਤੇ ਮਹਾਰਾਜ ਕਹਿੰਦੇ ਧਰਤੀ ਤੇ ਜਿੰਨੇ ਵੀ ਘਰ ਨੇ ਇਹਨਾਂ ਘਰਾਂ ਨੂੰ ਵੀ ਧਰਮਸ਼ਾਲਾ ਬਣਾ, ਤੇ ਜਿਹੜਾ ਤੇਰਾ ਸਰੀਰ ਹੈ ਇਸ ਸਰੀਰ ਨੂੰ ਵੀ ਧਰਮਸ਼ਾਲਾ ਸਮਝ ਕੇ ਇਸ ਸੰਸਾਰ ਵਿੱਚ ਵਿਚਰੀ ਵੀ ਇੱਕ ਦਿਨ ਮੈਂ ਸਰੀਰ ਵੀ ਛੱਡ ਦੇਣਾ ਹੈ, ਇੱਕ ਦਿਨ ਮੈਂ ਸਰੀਰ ਵੀ ਛੱਡ ਦੇਣਾ ਹੈ, ਇੱਕ ਦਿਨ ਮੈਂ ਘਰ ਵੀ ਛੱਡ ਦੇਣਾ ਹੈ, ਇੱਕ ਦਿਨ ਮੈਂ ਧਰਤੀ ਰੂਪੀ ਧਰਮਸ਼ਾਲਾ ਇਹ ਵੀ ਛੱਡ ਦੇਣੀ ਹੈ। ਤੇ ਪਿਆਰਿਓ, ਜਦੋਂ ਰੱਬ ਯਾਦ ਹੋਵੇ, ਯਾਦ ਰੱਖਿਓ, ਜਦੋਂ ਮੌਤ ਯਾਦ ਹੋਵੇ ਨਾ, ਰੱਬ ਯਾਦ ਰਹਿੰਦਾ ਹੈ। ਤੇ ਰੱਬ ਯਾਦ ਹੋਵੇ ਫਿਰ ਬੰਦਾ ਕਦੀ ਮਾੜੇ ਕੰਮ ਨਹੀਂ ਕਰਦਾ। ਜਿਸ ਇਨਸਾਨ ਨੂੰ ਮੌਤ ਯਾਦ ਹੈ ਉਹਨੂੰ ਸਦਾ ਅਕਾਲ ਪੁਰਖ ਪਰਮਾਤਮਾ ਯਾਦ ਰਹਿੰਦਾ ਹੈ। ਜਿਹੜੇ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਰੱਖਦੇ ਨੇ ਉਹ ਫਿਰ ਕਦੀ ਮਾੜੇ ਕੰਮ ਨਹੀਂ ਕਰਦੇ। ਬੜੀ ਵੱਡੀ ਸਿੱਖਿਆ ਸਾਨੂੰ ਸਤਿਗੁਰਾਂ ਦੇ ਕੋਲੋਂ ਮਿਲਦੀ ਹੈ। ਹੁਣ ਛੇਵੇਂ ਪਾਤਸ਼ਾਹ ਮਹਾਰਾਜ ਜਿਹੜੀ ਗੱਲ ਸਾਈਂ ਮੀਆਂ ਮੀਰ ਦੇ ਨਾਲ ਹੋਈ ਹੈ, ਸਤਿਗੁਰੂ ਘੋੜੇ ਤੇ ਸਵਾਰ ਹੋਏ, ਸਾਈਂ ਮੀਆਂ ਮੀਰ ਨੂੰ ਮਿਲਣ ਵਾਸਤੇ ਚੱਲ ਪਏ, ਕਿਉਂਕਿ ਸਾਈਂ ਮੀਆਂ ਮੀਰ ਉਹ ਰੱਬ ਦਾ ਪਿਆਰਾ ਹੈ, ਉਹ ਅੱਲਾ ਦੀ ਇਬਾਦਤ ਕਰਨ ਵਾਲਾ ਹੈ, ਜਿਹੜਾ ਗੁਰਬਾਣੀ ਪੜ੍ਹਦਾ ਹੁੰਦਾ ਹੈ। ਸਾਈਂ ਮੀਆਂ ਮੀਰ ਰੋਜ਼ ਬਾਣੀ ਪੜ੍ਹਦਾ ਸੀ ਜੀ। ਤੇ ਯਾਦ ਰੱਖਿਓ, ਜਿਹੜੇ ਧਰਮੀ ਬੰਦੇ ਹੁੰਦੇ ਨੇ ਉਹ ਧਰਮਾਂ ਦੀ ਵਲਗਣ ਦੇ ਵਿੱਚ ਫਸ ਕੇ ਕਦੀ ਵਿਤਕਰੇ ਪੈਦਾ ਨਹੀਂ ਕਰਦੇ, ਦੀਵਾਰਾਂ ਖੜੀਆਂ ਨਹੀਂ ਕਰਦੇ। ਇਸੇ ਕਰਕੇ ਗੁਰੂ ਨਾਨਕ ਨੇ ਕਿਤੇ ਵੀ ਦੀਵਾਰ ਖੜੀ ਨਹੀਂ ਕੀਤੀ, ਕਿਤੇ ਸਤਿਗੁਰਾਂ ਨੇ ਚਾਰ ਦੀਵਾਰੀ ਨਹੀਂ ਕੀਤੀ, ਕਿਤੇ ਸਤਿਗੁਰਾਂ ਨੇ ਪਰਦਾ ਨਹੀਂ ਪਾਇਆ, ਬਲਕਿ ਸਾਰੀ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ, ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਤੇ ਜੇ ਅਸੀਂ ਗੁਰੂ ਨਾਨਕ ਦੇ ਘਰ ਦਾ ਇਤਿਹਾਸ ਪੜ੍ਹ ਕੇ ਦੇਖੀਏ, ਇੱਥੇ ਤੁਹਾਨੂੰ ਸਾਈਂ ਮੀਆਂ ਮੀਰ ਵੀ ਮਿਲਦਾ ਹੈ, ਜਿਹੜਾ ਗੁਰੂ ਘਰ ਦੇ ਨਾਲ ਬੜਾ ਪਿਆਰ ਕਰਦਾ ਹੈ। ਇੱਥੇ ਤੁਹਾਨੂੰ ਗੁਰੂ ਨਾਨਕ ਦੇ ਨਾਲ ਮੁਹੱਬਤ ਕਰਨ ਵਾਲਾ ਰਾਏ ਬੁਲਾਰ ਹੈ ਤੇ ਮੁਸਲਮਾਨ ਸੀ ਨਾ ਜੀ, ਪਰ ਸਤਿਗੁਰੂ ਜੀ ਦੇ ਨਾਲ ਕਿੰਨਾ ਪਿਆਰ ਹੈ, ਕਿੰਨੀ ਮੁਹੱਬਤ ਹੈ। ਇੱਥੇ ਦੌਲਤ ਖਾਂ ਲੋਧੀ ਸੁਲਤਾਨਪੁਰ ਦਾ ਨਵਾਬ, ਉਹ ਸਤਿਗੁਰਾਂ ਦੇ ਚਰਨਾਂ ਦਾ ਭੌਰਾ ਬਣਿਆ। ਇੱਥੇ ਤੀਸਰੇ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਇੱਕ ਮੁਸਲਮਾਨ ਪਠਾਨ ਬੜਾ ਵੱਡਾ ਸੌਦਾਗਰ ਹੈ, ਜਿਹਦਾ ਨਾਮ ਸੀ ਅੱਲਾ ਯਾਰ। ਉਹ ਤੀਸਰੇ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਬਣਿਆ ਤੇ ਪਾਤਸ਼ਾਹ ਨੇ ਜਿਹੜੀਆਂ 22 ਮੰਜੀਆਂ ਸਥਾਪਿਤ ਕੀਤੀਆਂ ਨਾ, ਉਹਨਾਂ ਮੰਜੀਆਂ ਤੇ ਉਹ ਤੀਸਰਾ ਪ੍ਰਚਾਰਕ ਸੀ। ਉਹ 22 ਮੰਜੀਆਂ ਦੇ ਵਿੱਚ ਤੀਜੀ ਮੰਜੀ ਜਿਹੜੀ ਪ੍ਰਚਾਰ ਦੀ, ਉਹ ਅੱਲਾ ਯਾਰ ਨੂੰ ਪ੍ਰਾਪਤ ਹੋਈ, ਜਿਹੜਾ ਮੁਸਲਮਾਨ ਹੈ। ਜੇ ਸਮੇਂ-ਸਮੇਂ ਅਨੁਸਾਰ ਦੇਖੀਏ ਤੇ ਗੁਰੂ ਨਾਨਕ ਦੇ ਘਰ ਦੇ ਨਾਲ ਪਿਆਰ ਕਰਨ ਵਾਲੇ ਬਹੁਤ ਸਾਰੇ ਹਿੰਦੂ ਤੇ ਮੁਸਲਮਾਨ ਬੜੀ ਮੁਹੱਬਤ ਕਰਦੇ ਰਹੇ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਮਾਂ ਆਉਂਦਾ ਹੈ ਤੇ ਸਾਈਂ ਮੀਆਂ ਮੀਰ ਉਹ ਸ਼ਖਸ ਹੈ, ਜਦੋਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਨਾ, ਤੇ ਪਿਆਰਿਓ ਸਾਈਂ ਮੀਆਂ ਮੀਰ ਉਸ ਵੇਲੇ ਸਤਿਗੁਰੂ ਜੀ ਦੇ ਨਾਲ ਖੜਾ ਹੈ ਜਦੋਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਹੈ। ਦੁਨੀਆ ਦੇ ਵਿੱਚ ਸਤਿਗੁਰੂ ਜੀ ਨੇ ਇੱਕ ਐਸਾ ਅਸਥਾਨ ਬਣਾਇਆ ਜਿਹੜਾ ਸਾਰੀ ਮਨੁੱਖਤਾ ਵਾਸਤੇ ਸਰਬ ਸਾਂਝਾ ਹੈ। ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਉਹ ਕਿਹੜਾ ਸਥਾਨ ਹੈ? ਸ੍ਰੀ ਹਰਮੰਦਰ ਸਾਹਿਬ।
ਜਿਹਨੂੰ ਜੇ ਦੇਖਣਾ ਹੋਵੇ, ਜੇ ਹਰਮੰਦਰ ਸਾਹਿਬ ਦੇ ਅੰਦਰ ਜਾਣਾ ਹੋਵੇ ਤੇ ਬਾਹਰਲੇ ਪਾਸੇ ਚਾਰ ਰਸਤੇ ਆਉਂਦੇ ਆ। ਕੋਈ ਦੱਖਣ ਵਾਲੇ ਪਾਸਿਓਂ ਆ ਜਾਵੇ, ਉਹਦੇ ਲਈ ਵੀ ਖੁੱਲ੍ਹਾ ਹੈ। ਕੋਈ ਉੱਤਰ, ਕੋਈ ਪੂਰਬ, ਕੋਈ ਪੱਛਮ ਵਾਲੇ ਪਾਸਿਓਂ ਆ ਜਾਵੇ, ਉਹਦੇ ਲਈ ਵੀ ਖੁੱਲ੍ਹਾ ਹੈ। ਚਾਰੇ ਦਿਸ਼ਾਵਾਂ ਦੇ ਵਿੱਚੋਂ ਕੋਈ ਵੀ ਉੱਥੇ ਜਾ ਸਕਦਾ ਹੈ। ਯਾਦ ਰੱਖਿਓ, ਹਰਮੰਦਰ ਸਾਹਿਬ ਚਾਰ ਦਰਵਾਜ਼ੇ ਨੇ, ਪਰ ਜਦੋਂ ਹਰਮੰਦਰ ਸਾਹਿਬ ਦੇ ਅੰਦਰ ਜਾਈਦਾ, ਉੱਥੇ ਕੇਵਲ ਇੱਕੋ ਹੀ ਰਾਹ ਹੈ, ਇੱਕੋ ਹੀ ਰਾਹ ਹੈ ਉੱਥੇ ਅੰਦਰ ਜਾਣ ਵਾਸਤੇ। ਉਹ ਸਾਨੂੰ ਦੱਸਦਾ ਹੈ ਵੀ ਹਰਮੰਦਰ ਸਾਹਿਬ ਦੇ ਅੰਦਰ ਜਾਣ ਵਾਲਿਓ, ਕਿਸੇ ਵੀ ਧਰਮ ਦਾ ਬੰਦਾ, ਕਿਸੇ ਵੀ ਜਾਤ ਦਾ ਬੰਦਾ, ਕਿਸੇ ਵੀ ਇਲਾਕੇ ਦਾ ਬੰਦਾ, ਉੱਤਰ, ਦੱਖਣ, ਪੂਰਬ, ਪੱਛਮ, ਕਿਸੇ ਵੀ ਦਸ਼ਾ ਦਾ ਤੇ ਕਿਸੇ ਵੀ ਦਿਸ਼ਾ ਦਾ ਬੰਦਾ ਹਰਮੰਦਰ ਸਾਹਿਬ ਜਾ ਸਕਦਾ ਹੈ, ਪਰ ਉੱਥੋਂ ਸੁਨੇਹਾ ਇਹ ਮਿਲਦਾ ਹੈ ਵੀ ਉੱਥੇ ਕੇਵਲ ਇੱਕ ਦੀ ਗੱਲ ਹੋ ਰਹੀ ਹੈ, ਉੱਥੇ ਭਰਮ ਨਹੀਂ ਪਾਇਆ ਜਾਂਦਾ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ। ਇਸੇ ਕਰਕੇ ਜਦੋਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਨਾ, ਤੇ ਸਾਈਂ ਮੀਆਂ ਮੀਰ ਇੱਕ ਮੁਸਲਮਾਨ ਪੀਰ ਹੈ, ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਜਦੋਂ ਨੀਂਹ ਰੱਖੀ ਹੈ ਤੇ ਨਾਲ ਖੜਾ ਹੈ, ਨੀਂਹ ਰੱਖੀ ਜਦੋਂ, ਤੇ ਸਤਿਗੁਰੂ ਜੀ ਨੇ ਉਹਦੇ ਕੋਲੋਂ ਸੇਵਾ ਲਈ। ਦੇਖੋ ਕਿੰਨੀ ਵੱਡੀ ਬਖਸ਼ਿਸ਼ ਹੈ ਸਾਈਂ ਮੀਆਂ ਮੀਰ ਤੇ। ਤੇ ਇਤਿਹਾਸ ਦੱਸਦਾ ਵੀ ਸਾਈਂ ਮੀਆਂ ਮੀਰ ਬਾਣੀ ਪੜ੍ਹਿਆ ਕਰਦਾ ਸੀ। ਸਾਈਂ ਮੀਆਂ ਮੀਰ ਬਾਣੀ ਪੜ੍ਹਿਆ ਕਰਦਾ ਸੀ ਤੇ ਇੱਕ ਦਿਨ ਕਹਿੰਦੇ ਬਾਣੀ ਪੜ੍ਹਦਿਆਂ ਇੱਕ ਤੁਕ ਆਈ ਹੈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਜਦੋਂ ਬਾਣੀ ਪੜ੍ਹਦਾ ਸੀ ਤੇ ਇਹ ਜਦੋਂ ਪੰਕਤੀ ਆਈ ਤੇ ਸਤਿਗੁਰੂ ਜੀ ਦੇ ਕੋਲ ਆਇਆ। ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਇੱਕ ਪਾਵਨ ਪੰਕਤੀ ਗੁਰਬਾਣੀ ਦੀ ਮੈਂ ਪੜ੍ਹ ਰਿਹਾ ਸੀ, ਪਰ ਉਹਦੇ ਅਰਥ ਮੈਨੂੰ ਸਮਝ ਨਹੀਂ ਆਏ, ਮੈਨੂੰ ਉਹਦੇ ਅਰਥ ਕਰਨੇ ਨਹੀਂ ਆਏ। ਤੇ ਸਤਿਗੁਰੂ ਕਹਿਣ ਲੱਗੇ, ਸਾਈਂ ਜੀ ਯਾਦ ਰੱਖਿਓ, ਸਾਈਂ ਮੀਆਂ ਮੀਰ ਕੋਈ ਛੋਟੀ ਹਸਤੀ ਨਹੀਂ। ਇੱਥੇ 4 ਦਿਨ ਕੋਈ ਬਾਣੀ ਪੜ੍ਹ ਲਵੇ, ਕੋਈ ਕਿਸੇ ਗ੍ਰੰਥ ਦਾ ਪਾਠ ਕਰ ਲਵੇ ਨਾ, ਉਹ ਕਹਿੰਦਾ ਮੇਰੇ ਤੋਂ ਵੱਡਾ ਰੱਬ ਕਿਹੜਾ ਹੈ? ਆਖੋ ਸਤਨਾਮ। ਉਹ ਕਹਿੰਦਾ ਮੇਰੇ ਤੋਂ ਵੱਡਾ ਕਿਹੜਾ ਹੈ? ਸਾਈਂ ਮੀਆਂ ਮੀਰ ਜਿਹਦਾ ਇਸਲਾਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਸੀ, ਵੱਡੇ ਵੱਡੇ ਬਾਦਸ਼ਾਹ ਉਹਨੂੰ ਨਮਸਕਾਰਾਂ ਕਰਨ ਵਾਸਤੇ ਆਇਆ ਕਰਦੇ ਸੀ। ਵੱਡੇ ਵੱਡੇ ਰਾਜੇ ਸੂਬੇਦਾਰ ਸਾਈਂ ਮੀਆਂ ਮੀਰ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰਾਂ ਕਰਦੇ ਸੀ। ਪਰ ਉਹ ਸਾਈਂ ਮੀਆਂ ਮੀਰ ਗੁਰੂ ਨਾਨਕ ਦੇ ਘਰ ਦਾ ਭੌਰਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਨਾਲ ਬੜੀ ਮੁਹੱਬਤ ਕਰਦਾ ਹੈ, ਬੜਾ ਪਿਆਰ ਕਰਦਾ ਹੈ। ਇਹੀ ਤੇ ਸਾਨੂੰ ਸੁਨੇਹਾ ਮਿਲਦਾ ਹੈ ਸਿੱਖਾ, ਜੇ ਵੱਖ-ਵੱਖ ਧਰਮਾਂ ਦੇ ਪੈਗੰਬਰ, ਵੱਖ-ਵੱਖ ਧਰਮਾਂ ਦੇ ਧਾਰਮਿਕ ਆਗੂ ਜੇ ਗੁਰੂ ਦੇ ਨਾਲ ਪਿਆਰ ਕਰਦੇ ਨੇ, ਗੁਰੂ ਉਹਨਾਂ ਦੇ ਨਾਲ ਪਿਆਰ ਕਰਦਾ ਹੈ। ਅੱਜ ਸਿੱਖ ਦੀ ਕਈ ਵਾਰੀ ਸਿੱਖ ਦੇ ਨਾਲ ਨਹੀਂ ਬਣਦੀ, ਅੱਜ ਸਾਡੇ ਵਿੱਚ ਧੜੇ ਕਿਉਂ ਬਣ ਗਏ? ਅੱਜ ਸਾਡੇ ਵਿੱਚ ਨਫ਼ਰਤ ਕਿਉਂ ਪੈਦਾ ਹੋ ਗਈ? ਸਾਡੀ ਦੂਜਿਆਂ ਨਾਲ ਕੀ ਬਣਨੀ, ਸਾਡੀ ਆਪਸ ਵਿੱਚ ਹੀ ਨਹੀਂ ਬਣਦੀ ਜੀ। ਮੇਰਾ ਧੜਾ ਵੱਖਰਾ, ਤੇਰਾ ਧੜਾ ਵੱਖਰਾ, ਮੈਂ ਵੱਖਰੀ ਜਗ੍ਹਾ ਤੋਂ ਪੜ੍ਹਿਆ, ਤੂੰ ਵੱਖਰੀ ਜਗ੍ਹਾ ਤੋਂ ਪੜ੍ਹਿਆ, ਅਸੀਂ ਤੇ ਪੜ੍ਹਨ ਤੋਂ ਹੀ ਲੜੀ ਜਾਂਦੇ ਹਾਂ। ਮੈਨੂੰ ਮਾਫ ਕਰਿਓ, ਇੰਨੀ ਮੁਹੱਬਤ, ਇੰਨਾ ਪਿਆਰ ਹੈ ਸਾਈਂ ਮੀਆਂ ਮੀਰ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ। ਤੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਮੈਨੂੰ ਇਹ ਬਾਣੀ ਸਮਝ ਨਹੀਂ ਆ ਰਹੀ, ਇਹਦੇ ਅਰਥ ਮੈਨੂੰ ਸਮਝ ਨਹੀਂ ਆ ਰਹੇ। ਮਹਾਰਾਜ ਕਹਿੰਦੇ ਕਿਹੜੀ ਪੰਕਤੀ ਹੈ? ਪੋਥੀ ਸਾਹਿਬ ਲੈ ਕੇ ਗਿਆ ਜੀ। ਕਹਿੰਦਾ ਪਾਤਸ਼ਾਹ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਮਹਾਰਾਜ ਮੈਨੂੰ ਏਦਾਂ ਲੱਗਦਾ ਵੀ ਇਹ ਵੈਸੇ ਹੀ ਕਿਤੇ ਲਿਖ ਦਿੱਤਾ ਹੈ ਕਿਤੇ, ਪਰ ਮੈਨੂੰ ਏਦਾਂ ਲੱਗਦਾ ਵੀ ਇਹਦੇ ਅਰਥ ਕਿੱਦਾਂ ਕੀਤੇ ਜਾਣਗੇ। ਮੈਨੂੰ ਨਹੀਂ ਲੱਗਦਾ ਵੀ ਕੋਈ ਏਦਾਂ ਕਰ ਸਕਦਾ ਵੀ ਤਨ ਮਨ ਕਾਟ ਕਾਟ, ਹਾਂਜੀ, ਆਪਣਾ ਤਨ ਮਨ ਕੱਟ ਕੱਟ ਕੇ ਵੀ ਅੱਗ ਦੇ ਵਿੱਚ ਜਲਾਇਆ ਜਾ ਸਕਦਾ। ਮਹਾਰਾਜ ਇਹ ਧੁਰ ਕੀ ਬਾਣੀ ਹੈ, ਮੈਂ ਸ਼ੱਕ ਨਹੀਂ ਕਰਦਾ, ਪਰ ਇਹਦੇ ਉੱਤੇ ਚੱਲੇਗਾ ਕੌਣ? ਮੈਨੂੰ ਗੱਲ ਸਮਝ ਨਹੀਂ ਆਈ, ਮੈਂ ਇਹਦੇ ਅਰਥ ਕਿੱਦਾਂ ਕਰਾਂ। ਪਿਆਰਿਓ, ਉਸ ਸਮੇਂ ਉਹ ਸਮਾਂ ਜਦੋਂ ਆਇਆ ਨਾ, ਜਦੋਂ ਸਤਿਗੁਰੂ ਤੱਤੀ ਤਵੀ ਤੇ ਬੈਠੇ ਆ, ਸਤਿਗੁਰੂ ਤੱਤੀ ਤਵੀ ਤੇ ਬੈਠੇ ਆ, ਉਬਲਦੀ ਦੇਗ ਵਿੱਚ ਬੈਠੇ ਆ, ਸੀਸ ਵਿੱਚ ਗਰਮ ਰੇਤ ਪਾਈ ਗਈ ਹੈ। ਉਸ ਸਮੇਂ ਜਦੋਂ ਸਾਈਂ ਮੀਆਂ ਮੀਰ ਆਏ ਤੇ ਸਾਈਂ ਮੀਆਂ ਮੀਰ ਨੇ ਆ ਕੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਆਹ ਕਿਹੜਾ ਭਾਣਾ ਵਰਤਾ ਰਹੇ ਹੋ? ਸਤਿਗੁਰੂ ਜੀ ਇਹ ਕਿਸ ਤਰ੍ਹਾਂ ਦਾ ਭਾਣਾ ਵਾਪਰ ਰਿਹਾ? ਮਹਾਰਾਜ ਕਹਿੰਦੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕਹਿੰਦੇ ਪਾਤਸ਼ਾਹ ਇਹ ਕਿਹੋ ਜਿਹਾ ਭਾਣਾ ਹੈ, ਇਹ ਕਿਹੋ ਜਿਹੀ ਕਲਾ ਹੈ, ਅੱਜ ਤੁਸੀਂ ਤੱਤੀ ਤਵੀ ਤੇ ਬੈਠੇ ਹੋ, ਜਿਸ ਸੀਸ ਉੱਤੇ ਕਦੀ ਚੌਰ ਝੁੱਲਦੀ ਸੀ, ਅੱਜ ਉਹਦੇ ਉੱਤੇ ਗਰਮ ਰੇਤ ਪਾਈ ਜਾ ਰਹੀ ਹੈ। ਸਤਿਗੁਰੂ ਤੁਸੀਂ ਕਿਤੇ ਤਖਤਾਂ ਤੇ ਬਹਿੰਦੇ ਸੀ, ਅੱਜ ਤੱਤੀ ਤਵੀ ਤੇ ਬੈਠੇ ਹੋ। ਕਦੀ ਉਬਲਦੀ ਦੇਗ ਵਿੱਚ ਤੁਹਾਨੂੰ ਬਿਠਾਇਆ ਗਿਆ, ਪਰ ਕਦੀ ਉਹ ਸਮਾਂ ਸੀ ਜਦੋਂ ਗੁਰੂ ਕੇ ਸਿੱਖ ਤੁਹਾਡੇ ਸੀਸ ਉੱਤੇ ਚੌਰ ਕਰਿਆ ਕਰਦੇ ਸੀ।
ਮਹਾਰਾਜ, ਇਹ ਕਿਹੋ ਜਿਹਾ ਸਮਾਂ ਬਣਿਆ ਹੈ? ਉਸ ਸਮੇਂ ਮੇਰੇ ਸਾਹਿਬ ਨੇ ਆਖਿਆ, ਕਹਿੰਦੇ ਸਾਈਂ ਜੀ, ਤੁਸਾਂ ਇੱਕ ਵਾਰੀ ਸਵਾਲ ਕੀਤਾ ਸੀ ਬਈ ਇਹ ਪਾਣੀ, ਇਹ ਪਾਵਨ ਬਾਣੀ ਦੀ ਜਿਹੜੀ ਪੰਕਤੀ ਆਈ ਹੈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਹਿੰਦੇ ਅੱਜ ਉਹਦੇ ਸਾਈਂ ਜੀ ਅਰਥ ਕਰ ਰਹੇ ਆ, ਦੇਖਿਓ ਕਿਤੇ ਅਰਥ ਕਰਨ ਦੇ ਵਿੱਚ ਕੋਈ ਘਾਟ ਨਾ ਰਹਿ ਜਾਵੇ। ਬਾਣੀ ਦੇ ਅਰਥ ਕਈ ਵਾਰੀ ਕਮਾ ਕੇ ਜੀਵਨ ਦੇ ਵਿੱਚ ਕੀਤੇ ਜਾਂਦੇ ਨੇ। ਯਾਦ ਰੱਖਿਓ, ਅਸੀਂ ਤੇ ਅਰਥ ਕਰਦੇ ਹਾਂ ਕੇਵਲ ਪੜ੍ਹ ਕੇ, ਕੋਈ ਟੀਕਾ ਪੜ੍ਹਿਆ, ਕੋਈ ਅਰਥ ਦੇਖੇ, ਬਾਣੀ ਦੇ ਅਰਥ ਕਰ ਦਿੱਤੇ। ਪਰ ਯਾਦ ਰੱਖਿਓ, ਜਿਹੜੇ ਗੁਰਮੁਖ ਨੇ, ਜਿਹੜੇ ਰੱਬ ਦੇ ਪਿਆਰੇ ਨੇ, ਉਹ ਗੁਰਬਾਣੀ ਦੇ ਅਰਥ ਆਪਣੇ ਜੀਵਨ ਦੇ ਵਿੱਚ ਹੰਢਾ ਕੇ, ਉਹ ਗੁਰੂ ਦੇ ਸ਼ਬਦ ਨੂੰ ਕਮਾ ਕੇ ਆਪਣੇ ਜੀਵਨ ਦੇ ਰਾਹੀਂ ਗੁਰਬਾਣੀ ਦੇ ਅਰਥ ਕਰਦੇ ਆ। ਕਹਿੰਦੇ ਸਾਈਂ ਜੀ, ਤੁਸਾਂ ਕਦੀ ਸਵਾਲ ਕੀਤਾ ਸੀ, ਅੱਜ ਦੇਖਿਓ ਕਿਤੇ ਅਸੀਂ ਸਰੀਰ ਦੇ ਰਾਹੀਂ ਇਹ ਜਿਹੜਾ ਭਾਣਾ ਵਾਪਰ ਰਿਹਾ ਹੈ, ਉਸ ਪਾਵਨ ਪੰਕਤੀ ਦੇ ਅਰਥ ਕਰ ਰਹੇ ਹਾਂ। ਇਹ ਬਾਣੀ ਦੇ ਅਰਥ ਕਰਦੇ ਆ ਕੋਈ ਭੁੱਲ ਚੁੱਕ ਨਾ ਰਹਿ ਜਾਵੇ, ਅਰਥ ਕਰਦੇ ਆ ਕੋਈ ਸਾਡੇ ਕੋਲੋਂ ਅਵਗਿਆ ਨਾ ਹੋ ਜਾਵੇ। ਸੱਚ ਹੈ ਪਿਆਰਿਓ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜੀਵਨ ਕਿੱਡਾ ਪਵਿੱਤਰ ਹੈ, ਜਿਨ੍ਹਾਂ ਨੇ ਸਦਾ ਭਾਣੇ ਦੇ ਵਿੱਚ ਰਹਿ ਕੇ, ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਰਹਿ ਕੇ, ਜਿਹੜੀ ਬਾਣੀ ਅਕਾਲ ਪੁਰਖ ਦੇ ਘਰ ਵਿੱਚੋਂ ਆਈ ਹੈ, ਉਸ ਬਾਣੀ ਨੂੰ ਸਦਾ ਆਪਣੇ ਪਿੰਡੇ ਤੇ ਹੰਢਾ ਕੇ ਸਿੱਖਾਂ ਦੇ ਵਿੱਚ ਆਪ ਪ੍ਰਚਾਰ ਕੀਤਾ। ਇੱਕ ਹੁੰਦਾ ਵੀ ਬੋਲ ਕੇ ਪ੍ਰਚਾਰ ਕਰਨਾ, ਪਰ ਸਤਿਗੁਰੂ ਜੀ ਨੇ ਉਸ ਪ੍ਰਚਾਰ ਨੂੰ ਆਪਣੇ ਜੀਵਨ ਦੇ ਵਿੱਚ ਹੰਢਾ ਕੇ ਸਮੁੱਚੀ ਲੁਕਾਈ ਦੇ ਵਿੱਚ ਉਹ ਸੱਚ ਦਾ ਜਿਹੜਾ ਉਪਦੇਸ਼ ਸੀ, ਉਹ ਮਨੁੱਖਤਾ ਦੇ ਵਿੱਚ ਪ੍ਰਗਟ ਕੀਤਾ ਹੈ। ਉਹ ਸਾਈਂ ਮੀਆਂ ਮੀਰ ਸਤਿਗੁਰੂ ਜੀ ਦੇ ਦੀਦਾਰ ਕਰਕੇ ਬੜਾ ਨਿਹਾਲ ਹੋਇਆ ਹੈ। ਪਰ ਗੁਰੂ ਪਾਤਸ਼ਾਹ ਜੀ ਦੇ ਉਸ ਸਮੇਂ ਤਨ ਦੇ ਉੱਤੇ ਪਿਆਰਿਓ, ਜਿਸ ਤਨ ਨੂੰ ਅੱਗ ਦੇ ਵਿੱਚ ਸਾੜਿਆ ਜਾਵੇ, ਉਬਲਦੀ ਦੇਗ ਦੇ ਵਿੱਚ ਬਿਠਾਇਆ ਜਾਵੇ, ਤੱਤੀ ਤਵੀ ਤੇ ਬਿਠਾਇਆ ਜਾਵੇ, ਫਿਰ ਉਸੇ ਤਨ ਦੇ ਉੱਤੇ ਗਰਮ ਰੇਤ ਪਾਈ ਜਾਵੇ, ਉਸ ਤਨ ਦੀ ਹਾਲਤ ਕਿਸ ਤਰ੍ਹਾਂ ਦੀ ਹੋਵੇਗੀ? ਪਿਆਰਿਓ, ਉਹ ਦਿਨ ਆ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਦੇ। ਅੱਜ ਹਰ ਘਰ ਦੇ ਵਿੱਚ ਸਾਨੂੰ ਆਪਣੇ ਘਰਾਂ ਨੂੰ ਧਰਮਸ਼ਾਲਾ ਬਣਾਉਣ ਦੀ ਲੋੜ ਹੈ। ਬਈ ਸਤਿਗੁਰੂ ਜੀ ਤੱਤੀ ਤਵੀ ਤੇ ਬਹਿ ਕੇ ਨਹੀਂ ਡੋਲੇ, ਸ਼ਹੀਦਾਂ ਦੇ ਸਰਤਾਜ ਬਣ ਗਏ, ਪਰ ਅੱਜ ਸਾਡੇ ਘਰਾਂ ਦੇ ਹਾਲਾਤ ਕਿੱਦਾਂ ਦੇ ਹੋ ਗਏ? ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ?